ਕੀ ਹੈ ਭਾਰਤ ਦਾ S four hundred air defence system, ਜਿਸ ਨੇ ਪਿਛਲੀ ਰਾਤ ਪਾਕਿਸਤਾਨ ਵੱਲੋਂ ਕੀਤੇ ਗਏ ਨਾ ਜਾਣੇ ਕਿੰਨੇ ਹੀ ਹਮਲਿਆਂ ਨੂੰ ਹਵਾ ਦੇ ਵਿੱਚ ਹੀ ਨਾਕਾਮਯਾਬ ਕਰਤਾ ਤੇ ਕਿੰਨੀਆਂ ਹੀ ਮਿਜ਼ਾਈਲਾਂ ਜਿਹੜੀਆਂ ਉਹ ਹਵਾ ਦੇ ਵਿੱਚ ਹੀ ਤਬਾਹ ਕਰ ਦਿੱਤੀਆਂ ਗਈਆਂ। ਕੁਝ ਜੰਮੂ ਕਸ਼ਮੀਰ ਤਾਂ ਕੁਝ ਪੰਜਾਬ ਦੇ ਵਿੱਚ ਵੀ ਆ ਕੇ ਡਿੱਗੀਆਂ, ਤਾਂ ਕੁਝ ਰਾਜਸਥਾਨ ਦੇ ਵਿੱਚ ਵੀ। ਪੰਜਾਬ ਦੇ ਬਠਿੰਡਾ ਇਲਾਕੇ ਦੇ ਵਿੱਚ ਅਸੀਂ ਰਹਿਣ ਵਾਲੇ ਹਾਂ ਤੇ ਬਠਿੰਡਾ ਦੇ ਵਿੱਚ ਰਾਤ ਤਿੰਨ ਧਮਾਕੇ ਹੋਏ ਸੀ, ਜਿਨ੍ਹਾਂ ਦੇ ਵਿੱਚੋਂ ਜਿਹੜਾ ਲਾਸਟ ਵਾਲਾ ਧਮਾਕਾ ਸੀ ਉਹ ਇੰਨਾ ਖਤਰਨਾਕ ਸੀ ਕਿ ਉਸਨੇ ਸਾਡੇ ਘਰਾਂ ਦੀਆਂ ਵੀ ਬਾਰੀਆਂ ਤੱਕ ਖੜਕਾਤੀਆਂ ਸੀ। ਸੋ ਆਪਾਂ ਹੁਣ ਆਪਦੀ ਖਬਰ ਦੇ ਉੱਤੇ ਆਉਣੇ ਆ ਕਿ S four hundred ਅਸਲ ਦੇ ਵਿੱਚ ਹੈ ਕੀ ਤੇ ਕਿਸ ਤਰ੍ਹਾਂ ਦੇ ਨਾਲ ਯੂਜ਼ ਕੀਤਾ ਜਾਂਦਾ ਤੇ ਕਿਸ ਤਰ੍ਹਾਂ ਦੇ ਨਾਲ ਇਹ ਕੰਮ ਕਰਦਾ, ਕਿੰਨੀ ਕੁ ਰੇਂਜ ਤੱਕ ਦੀਆਂ ਮਿਜ਼ਾਈਲਾਂ ਜਿਹੜੀਆਂ ਇਸ ਦੇ ਦੁਆਰਾ ਸੁੱਟੀਆਂ ਜਾ ਸਕਦੀਆਂ ਨੇ ਤੇ ਕਿੱਥੋਂ ਕਿੱਥੋਂ ਤੱਕ। ਭਾਰਤ ਦੇ ਵੱਲੋਂ S four hundred air defence system ਦੀ ਡੀਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਪੂਰੀ ਕੀਤੀ ਗਈ ਸੀ। ਭਾਰਤ ਨੇ ਰੂਸ ਤੋਂ ਕੁੱਲ ਪੰਜ ਅਜਿਹੇ ਸਿਸਟਮਾਂ ਦੀ ਡੀਲ ਹੈ ਜਿਹੜੀ ਉਹ ਪੰਜ ਪੁਆਇੰਟ ਤਰਤਾਲੀ ਬਿਲੀਅਨ ਡਾਲਰ ਦੇ ਵਿੱਚ ਕੀਤੀ ਸੀ। ਇਹ ਸਿਸਟਮ ਚਾਰ ਸੌ ਕਿਲੋਮੀਟਰ ਦੀ ਦੂਰੀ ਤੱਕ ਏਅਰਕ੍ਰਾਫਟ, ਡਰੋਨ, ਬੈਲਿਸਟਿਕ ਮਿਜ਼ਾਈਲ ਵਰਗੇ ਖਤਰਿਆਂ ਦੇ ਨਾਲ ਨਿਪਟਣ ਦੇ ਲਈ ਸક્ષਮ ਆ ਤੇ S four hundred ਦੇ ਉੱਪਰ ਇੱਕ ਉੱਨਤ ਰਡਾਰ ਲੱਗਿਆ ਹੋਇਆ, ਜਿਸ ਨੂੰ ਕਿ ਨੌਂ ਇੱਕ N ਛੇ E radar ਕਿਹਾ ਜਾਂਦਾ ਹੈ। ਇਹ ਇੱਕ ਸਮੇਂ ਛੇ ਸੌ ਕਿਲੋਮੀਟਰ ਦੂਰੀ ਤੋਂ ਤਿੰਨ ਸੌ ਖਤਰਿਆਂ ਨੂੰ ਇਕੱਠੇ ਹੀ ਭਾਂਪ ਸਕਦਾ ਤੇ ਰੂਸ ਦੇ ਵਿੱਚ ਇਸ ਨੂੰ M Z K T ਸੱਤ ਨੌਂ ਤਿੰਨ ਜ਼ੀਰੋ ਅੱਠ ਬਾਈ ਅੱਠ ਟਰੱਕ ਉੱਤੇ ਲਗਾਇਆ ਜਾਂਦਾ। ਇਸੇ ਏਅਰ ਡਿਫੈਂਸ ਸਿਸਟਮ ਦਾ ਦੂਜਾ ਹਿੱਸਾ ਹੁੰਦਾ ਇਸ ਦਾ ਕਮਾਂਡ ਐਂਡ ਕੰਟਰੋਲ ਪੋਸਟ। ਇਹ ਵੀ ਇੱਕ ਟਰੱਕ ਦੇ ਉੱਤੇ ਬਣਾਇਆ ਜਾਂਦਾ ਤੇ ਟਾਰਗੇਟ ਦੀ ਖੋਜ ਕਰਨ ਤੋਂ ਲੈ ਕੇ ਉਸ ਨੂੰ ਨਸ਼ਟ ਕਰਨ ਵਾਲੀ ਮਿਜ਼ਾਈਲ ਨੂੰ ਫਾਇਰ ਕਰਨ ਤੱਕ ਦੇ ਸਾਰੇ ਕਮਾਂਡ ਆ ਜਿਹੜੇ ਉਹ ਇਸੇ ਟਰੱਕ ਦੇ ਵਿੱਚੋਂ ਦਿੱਤੇ ਜਾਂਦੇ ਨੇ। ਇਸ ਤੋਂ ਬਾਅਦ ਆਉਂਦਾ ਹੈ ਇੰਗੇਜਮੈਂਟ ਰਡਾਰ। ਇਹ ਰਡਾਰ ਟਾਰਗੇਟ ਨੂੰ ਭਾਲਣ ਤੇ ਉਸ ਦੇ ਉੱਤੇ ਬਿਲਕੁਲ ਸਟੀਕ ਤਰੀਕੇ ਦੇ ਨਾਲ ਹਮਲਾ ਕਰਨ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ। ਇਸ ਦੇ ਵਿੱਚ ਬਹੁਤ ਜ਼ਿਆਦਾ ਘੱਟ ਉਚਾਈ ਤੇ ਬਹੁਤ ਜ਼ਿਆਦਾ ਉਚਾਈ ਦੇ ਉੱਤੇ ਅਲੱਗ-ਅਲੱਗ ਉੱਡਣ ਵਾਲੇ ਖਤਰਿਆਂ ਨੂੰ ਭਾਂਪਣ ਦੀ ਖਮਤਾ ਮੌਜੂਦ ਹੁੰਦੀ ਆ। ਇਸ ਤੋਂ ਬਾਅਦ ਆਉਂਦਾ ਹੈ ਸਿਸਟਮ ਦਾ ਹਥਿਆਰ, ਯਾਨੀ ਕਿ ਮਿਜ਼ਾਈਲ। ਇਸ ਦੇ ਵਿੱਚ ਟਾਰਗੇਟਸ ਨੂੰ ਤਬਾਹ ਕੀਤਾ ਜਾਂਦਾ। S four hundred ਦੇ ਵਿੱਚ ਚਾਰ ਤਰ੍ਹਾਂ ਦੀਆਂ ਮਿਜ਼ਾਈਲ ਦਾ ਇਸਤੇਮਾਲ ਕੀਤਾ ਜਾਂਦਾ। ਪਹਿਲੀ ਹੈ ਨੌਂ M ਨੌਂ E short range missile, ਜਿਸ ਦੀ ਰੇਂਜ ਲਗਭਗ ਚਾਲੀ ਕਿਲੋਮੀਟਰ ਤੱਕ ਹੁੰਦੀ ਹੈ। ਫਿਰ ਆਉਂਦੀ ਹੈ ਨੌਂ M ਨੌਂ ਛੇ E ਦੋ ਮੀਡੀਅਮ ਰੇਂਜ ਮਿਜ਼ਾਈਲ, ਇਸ ਦੀ ਰੇਂਜ ਇੱਕ ਸੌ ਵੀਹ ਕਿਲੋਮੀਟਰ ਤੱਕ ਹੁੰਦੀ ਹੈ। ਫਿਰ ਆਉਂਦੀ ਹੈ ਅਠਾਰਾਂ N ਛੇ ਲੌਂਗ ਰੇਂਜ ਮਿਜ਼ਾਈਲ ਤੇ ਇਸ ਦੀ ਰੇਂਜ ਦੋ ਸੌ ਪੰਜਾਹ ਕਿਲੋਮੀਟਰ ਤੱਕ ਹੁੰਦੀ ਹੈ। ਤੇ ਇਸ ਤੋਂ ਬਾਅਦ ਆਉਂਦੀ ਹੈ ਚਾਰ ਜ਼ੀਰੋ N ਛੇ E ਤੇ ਇਹ ਬਹੁਤ ਜ਼ਿਆਦਾ ਦੂਰੀ ਤੱਕ ਮਾਰ ਕਰਦੀ ਹੈ ਤੇ ਇਸ ਦੀ ਟੋਟਲ ਰੇਂਜ ਹੈ ਜਿਹੜੀ ਉਹ ਚਾਰ ਸੌ ਕਿਲੋਮੀਟਰ ਤੋਂ ਵੀ ਜ਼ਿਆਦਾ ਚਲੀ ਜਾਂਦੀ ਹੈ। ਰੂਸ ਦੇ ਦੁਆਰਾ ਦਸੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਭਾਰਤ ਨੂੰ ਇਸ ਦੀ ਪਹਿਲੀ ਡਿਲੀਵਰੀ ਦਿੱਤੀ ਗਈ ਸੀ ਤੇ ਅਗਲੇ ਸਾਲ ਇਸ ਦੇ ਦੋ ਯੂਨਿਟ ਹੋਰ ਵੀ ਆ ਗਏ ਸੀ। ਖਬਰਾਂ ਦੇ ਮੁਤਾਬਕ ਭਾਰਤ ਨੇ ਆਪਦੇ ਪੜੋਸੀਆਂ ਚੀਨ ਤੇ ਪਾਕਿਸਤਾਨ ਨੂੰ ਦੇਖਦੇ ਹੋਏ ਹੀ ਇਹਨਾਂ ਨੂੰ ਤਾਇਨਾਤ ਵੀ ਕਰ ਰੱਖਿਆ ਸੀ ਤੇ ਇਸ ਵਕਤ ਆਪਰੇਸ਼ਨ ਸਿੰਦੂਰ ਤੋਂ ਬਾਅਦ ਪਾਕਿਸਤਾਨ ਦੇ ਹਮਲਿਆਂ ਨੂੰ ਨਾਕਾਮ ਕਾਮਯਾਬ ਕਰਨ ਦੇ ਲਈ ਇਹਨਾਂ ਦਾ ਇਸਤੇਮਾਲ ਵੀ ਕੀਤਾ ਜਾ ਰਿਹਾ ਹੈ। ਆਪਰੇਸ਼ਨ ਸਿੰਦੂਰ ਤੋਂ ਬਾਅਦ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਲਗਭਗ ਪੰਦਰਾਂ ਇਲਾਕਿਆਂ ਦੇ ਉੱਤੇ ਲਗਾਤਾਰ ਬੰਬਾਰੀ ਕੀਤੀ ਗਈ ਤੇ ਉਸ ਤੋਂ ਬਾਅਦ ਕੱਲ ਰਾਤ ਵੀ ਪੂਰੀ ਰਾਤ ਪਾਕਿਸਤਾਨ ਦੇ ਦੁਆਰਾ ਭਾਰਤ ਦੇ ਅਲੱਗ-ਅਲੱਗ ਸ਼ਹਿਰਾਂ ਦੇ ਉੱਤੇ ਬੰਬਾਰੀ ਜਾਂ ਫਿਰ ਮਿਜ਼ਾਈਲ ਅਟੈਕ ਜਾਂ ਫਿਰ ਏਅਰ ਅਟੈਕ ਜਿਹੜਾ ਉਹ ਕੀਤੇ ਜਾਂਦੇ ਰਹੇ ਨੇ, ਪਰ ਇਸ ਸਿਸਟਮ ਦੇ ਦੁਆਰਾ ਸਭ ਨੂੰ ਰੋਕ ਲਿਆ ਗਿਆ। ਹੁਣ ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।